ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਸ਼੍ਰੋਮਣੀ ਅਕਾਲੀ ਦਲ ਦਾ ਅੰਦਰਲਾ ਖਿਲਾਰਾ ਉਸੇ ਤਰ੍ਹਾਂ ਖਿਲ ਰਿਹਾ ਵਿਖਾਈ ਦੇ ਰਿਹਾ, ਜਿਸ ਤਰ੍ਹਾਂ ਦੋ ਧਿਰਾਂ ਦੇ ਵਿਚਾਲੇ ਬਿਆਨਬਾਜ਼ੀ ਹੋ ਰਹੀ ਹੈ, ਕਾਟੋ ਕਲੇਸ਼ ਚੱਲ ਰਿਹਾ ਹੈ, ਇਲਜ਼ਾਮ ਤਰਾਸ਼ੀ ਚੱਲ ਰਹੀ ਹੈ ਤੇ ਬੈਠਕਾਂ ਤੇ ਮੀਟਿੰਗਾਂ ਦੇ ਵਿੱਚ ਇੱਕ ਦੂਜੇ ਉੱਤੇ ਦੋਸ਼ ਮੜੇ ਜਾ ਰਹੇ ਆ। ਕਿਹਾ ਜਾ ਰਿਹਾ ਕਿ ਹਮੇਸ਼ਾ ਸ਼੍ਰੋਮਣੀ ਅਕਾਲੀ ਦਲ ਦੀ ਸਿਆਸੀ ਲੜਾਈ ਦਾ ਫਾਇਦਾ ਵਿਰੋਧੀ ਧਿਰ ਚੁੱਕਦੀ ਹੈ। ਇਸ ਵਾਰ ਵਿਰੋਧੀ ਧਿਰ ਇਹਨਾਂ ਦੀ ਲੜਾਈ ਵਿੱਚ ਪੈਂਦੀ ਵਿਖਾਈ ਨਹੀਂ ਦੇ ਰਹੀ। ਤਾਂ ਕਹਿ ਸਕਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਦੇ ਹੀ ਬਹੁਤ ਸਾਰੇ ਅਕਾਲੀ ਆਗੂ ਤੇ ਵਰਕਰ ਇਹਨਾਂ ਦੋਨਾਂ ਧਿਰਾਂ ਦੀ ਲੜਾਈ ਦਾ ਫਾਇਦਾ ਜ਼ਰੂਰ ਚੁੱਕਣਾ ਚਾਹੁੰਦੇ ਆ, ਕਿਉਂਕਿ ਜਿਸ ਤਰ੍ਹਾਂ ਦੋਨੇ ਧਿਰਾਂ ਵੱਲੋਂ ਬਿਆਨਬਾਜ਼ੀ ਕੀਤੀ ਜਾ ਰਹੀ ਹੈ ਜਾਂ ਇਹ ਕਿਹਾ ਜਾ ਰਿਹਾ ਕਿ ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਪਾਰਟੀ ਦਫ਼ਤਰ ਦੇ ਵਿੱਚ ਜਿਸ ਤਰ੍ਹਾਂ ਆਗੂਆਂ ਤੇ ਵਰਕਰਾਂ ਨੂੰ ਬੁਲਾਇਆ ਜਾ ਰਿਹਾ ਹੈ ਤੇ ਉਹਨਾਂ ਨੂੰ ਪ੍ਰੋਗਰਾਮ ਦਿੱਤੇ ਜਾ ਰਿਹਾ ਕਿ ਤੁਸੀਂ ਸੁਖਬੀਰ ਸਿੰਘ ਬਾਦਲ ਦਾ ਬਚਾਅ ਕਰਨਾ ਹੈ ਤੇ ਜਿਹੜੀ ਵਿਰੋਧੀ ਧਿਰ ਹੈ, ਬਾਗੀ ਧਿਰ ਹੈ, ਉਹਨਾਂ ਨੂੰ ਭਾਜਪਾ ਦੇ ਨਾਲ ਖੜਾ ਹੋ ਕੇ ਪੇਸ਼ ਕਰਨਾ। ਇਸੇ ਕਰਕੇ ਸੋਸ਼ਲ ਮੀਡੀਆ ਤੇ ਉਹਨਾਂ ਨੂੰ ਭਾਜਪਾ ਦੇ ਨਾਲ ਜੋੜ ਕੇ ਦਿਖਾਇਆ ਜਾ ਰਿਹਾ। ਤਾਂ ਕਹਿ ਸਕਦੇ ਹਾਂ ਕਿ ਹੇਠਲੇ ਆਗੂਆਂ ਤੇ ਵਰਕਰਾਂ ਨੂੰ ਕੀ ਫਾਇਦਾ ਹੋ ਸਕਦਾ? ਆਖਰ ਹੇਠਲੇ ਆਗੂ ਤੇ ਵਰਕਰ ਅਜਿਹੀ ਬਿਆਨਬਾਜ਼ੀ ਪਾਰਟੀ ਦੇ ਹੀ ਦਿੱਗਜ ਆਗੂਆਂ ਦੇ ਪ੍ਰਤੀ ਕਿਉਂ ਕਰ ਰਿਹਾ? ਕਿ ਪਾਰਟੀ ਦੇ ਅੰਦਰ ਹੇਠਲੇ ਪੱਧਰ ਦੇ ਆਗੂਆਂ ਤੇ ਵਰਕਰਾਂ ਨੂੰ ਨਜ਼ਰ ਅੰਦਾਜ਼ ਕੀਤਾ ਗਿਆ? ਤਾਂ ਕਹਿ ਸਕਦੇ ਹਾਂ ਕਿ ਫਿਰ ਪਰਿਵਾਰਵਾਦ ਦੀ ਗੱਲ ਚੱਲੀ ਹੈ। ਕੁਝ ਅਜਿਹੇ ਆਗੂ ਕੌਂਸਲਰ ਪੱਧਰ ਦੇ ਜਾਂ ਜਿਸ ਤਰ੍ਹਾਂ ਦੇ ਅਹੁਦੇ ਅਕਾਲੀ ਦਲ ਨੇ ਉਹਨਾਂ ਆਗੂਆਂ ਤੇ ਵਰਕਰਾਂ ਨੂੰ ਦਿੱਤੇ ਹੋਏ ਆ, ਤਾਂ ਉਹ ਆਪਣੇ ਹਿਸਾਬ ਦੇ ਨਾਲ ਖੁੱਡਾਂ ਵਿੱਚੋਂ ਨਿਕਲ ਕੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਦੇ ਖਿਲਾਫ ਬਿਆਨਬਾਜ਼ੀ ਕਰ ਰਿਹਾ, ਸਰਜੀਤ ਸਿੰਘ ਰੱਖੜਾ ਦੇ ਖਿਲਾਫ ਵੀ ਮੋਰਚਾ ਖੋਲ ਦਿੱਤਾ। ਇੱਥੋਂ ਤੱਕ ਕਿ ਜਰਨੈਲ ਸਿੰਘ ਵਾਹਦ ਦੀ ਪੂਰੀ ਸਮੁੱਚੀ ਟੀਮ ਨੇ ਸੁਖਬੀਰ ਸਿੰਘ ਬਾਦਲ ਦੇ ਵਿੱਚ ਭਰੋਸਾ ਪ੍ਰਗਟ ਕੀਤਾ ਹੈ। ਤਾਂ ਕਹਿ ਸਕਦੇ ਹਾਂ ਕਿ ਹੇਠਲੇ ਪੱਧਰ ਤੇ ਆ ਕੇ ਆਗੂ ਤੇ ਵਰਕਰ ਇਹ ਗੱਲ ਆਖ ਰਿਹਾ ਕਿ ਪਾਰਟੀ ਦੇ ਹੀ ਦਿੱਗਜ ਆਗੂਆਂ ਨੇ ਹੁਣ ਤੱਕ ਸਾਨੂੰ ਨਜ਼ਰ ਅੰਦਾਜ਼ ਕੀਤਾ, ਜ਼ਿਲ੍ਹੇ ਵਿੱਚ ਕਿਸੇ ਨੂੰ ਉੱਠਣ ਨਹੀਂ ਦਿੱਤਾ, ਜ਼ਿਲ੍ਹੇ ਵਿੱਚ ਕਿਸੇ ਨੂੰ ਬੋਲਣ ਨਹੀਂ ਦਿੱਤਾ, ਤੇ ਹੁਣ ਜਦੋਂ ਭਾਜਪਾ ਵਾਲੇ ਪਾਸੇ ਖੜੇ ਹੋ ਗਿਆ ਤੇ ਪਾਰਟੀ ਨੇ ਵੀ ਫੈਸਲਾ ਕਰ ਲਿਆ ਕਿ ਟੀ ਪਲੇਟਫਾਰਮ ਤੋਂ ਹਟ ਕੇ ਆਪਣੀ ਗੱਲ ਰੱਖ ਰਿਹਾ ਤਾਂ ਉਹ ਖੁਦ ਨੂੰ ਬਾਹਰ ਹੀ ਸਮਝਣ। ਤਾਂ ਦੂਜੇ ਪਾਸੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸਮੇਤ ਸਿਕੰਦਰ ਸਿੰਘ ਮਲੂਕਾ ਜਿੱਥੇ ਵੀ ਆਪਣੀ ਗੱਲ ਰੱਖਦੇ ਆ, ਤਾਂ ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਸੁਖਬੀਰ ਸਿੰਘ ਬਾਦਲ ਨੂੰ ਦਿਲ ਵੱਡਾ ਕਰਨਾ ਚਾਹੀਦਾ ਹੈ। ਪ੍ਰਕਾਸ਼ ਸਿੰਘ ਬਾਦਲ ਜਿਸ ਤਰ੍ਹਾਂ ਜੋੜ ਤੋੜ ਵਾਲੀ ਸਿਆਸਤ ਕਰ ਲੈਂਦੇ ਸਨ ਜਾਂ ਵੱਡਾ ਦਿਲ ਰੱਖ ਕੇ ਉਹਨਾਂ ਨਾਰਾਜ਼ ਆਗੂਆਂ ਦੇ ਘਰ ਪਹੁੰਚ ਕਰ ਲੈਂਦੇ ਸਨ, ਤਾਂ ਸੁਖਬੀਰ ਸਿੰਘ ਬਾਦਲ ਵਿੱਚ ਪ੍ਰਕਾਸ਼ ਸਿੰਘ ਬਾਦਲ ਵਾਲੇ ਗੁਣ ਦਿਖਾਈ ਨਹੀਂ ਦਿੰਦੇ। ਤਾਂ ਇਹ ਕਹਿ ਦਿੱਤਾ ਜਾਂਦਾ ਕਿ ਜਿਹੜਾ ਜਾਣਾ ਚਾਹੁੰਦਾ ਉਹ ਜਾ ਸਕਦਾ। ਸਿਕੰਦਰ ਸਿੰਘ ਮਲੂਕਾ ਨੇ ਇੱਥੋਂ ਤੱਕ ਕਿਹਾ ਕਿ ਹਰ ਵਾਰ ਹਰ ਬੰਦੇ ਨੂੰ ਬਾਹਰ ਦਾ ਰਸਤਾ ਵਿਖਾਉਣ ਨਾਲ ਸੁਖਬੀਰ ਸਿੰਘ ਬਾਦਲ ਇਕੱਲੇ ਰਹਿ ਸਕਦੇ ਆ। ਤਾਂ ਕਹਿ ਸਕਦੇ ਆ ਕਿ ਜਿਸ ਤਰ੍ਹਾਂ ਜਲੰਧਰ ਪੱਛਮੀ ਵਿਧਾਨ ਸਭਾ ਦੀ ਚੋਣ ਦੇ ਵਿੱਚ ਅਕਾਲੀ ਦਲ ਨੇ ਆਪਣਾ ਸਮਰਥਨ ਵਾਪਸ ਲੈ ਲਿਆ, ਬੀਐਸਪੀ ਨੂੰ ਸਮਰਥਨ ਦੇ ਕੇ ਇੱਕ ਵਾਰ ਫੇਰ ਜਿਨ੍ਹਾਂ ਸਲਾਹਕਾਰਾਂ ਨੇ, ਜਿਨ੍ਹਾਂ ਆਗੂਆਂ ਨੇ ਸੁਖਬੀਰ ਸਿੰਘ ਬਾਦਲ ਨੂੰ ਸਲਾਹ ਦਿੱਤੀ ਹੈ ਕਿ ਤੱਕੜੀ ਦਾ ਨਿਸ਼ਾਨ ਵਾਪਸ ਲੈ ਲੈਂਦੇ ਹਾਂ, ਆਪਣਾ ਸਮਰਥਨ ਸਰਜੀਤ ਕੌਰ ਤੋਂ ਵਾਪਸ ਲੈ ਲੈਂਦੇ ਹਾਂ, ਤਾਂ ਕਹਿ ਸਕਦੇ ਹਾਂ ਕਿ ਜਲੰਧਰ ਪੱਛਮੀ ਵਿਧਾਨ ਸਭਾ ਦੀ ਸੀਟ ਤੇ ਰੋਚਕਤਾ ਇਸ ਕਰਕੇ ਬਣ ਗਈ ਹੈ ਕਿ ਹੁਣ ਬੀਬੀ ਜਗੀਰ ਕੌਰ ਤੇ ਗੁਰਪ੍ਰਤਾਪ ਸਿੰਘ ਵਡਾਲਾ ਨੇ ਵੀ ਪਾਰਟੀ ਦੇ ਆਗੂਆਂ ਦੇ ਪ੍ਰਤੀ ਭੜਾਸ ਕੱਢੀ ਹੈ ਤੇ ਉਹਨਾਂ ਨੇ ਕਿਹਾ ਕਿ ਜੇ ਕੋਈ ਤਗੜਾ ਪੈਸੇ ਵਾਲਾ ਉਮੀਦਵਾਰ ਹੁੰਦਾ ਤਾਂ ਅਕਾਲੀ ਦਲ ਨੇ ਇਹ ਕਦਮ ਨਹੀਂ ਚੁੱਕਣਾ ਸੀ, ਪਰੰਤੂ ਜਿਸ ਤਰ੍ਹਾਂ ਸਰਜੀਤ ਕੌਰ ਦੇ ਨਾਲ ਧੋਖਾ ਕੀਤਾ ਗਿਆ ਹੈ, ਪੰਥਕ ਪਰਿਵਾਰ ਹੈ, ਤਾਂ ਕਿਹਾ ਜਾ ਰਿਹਾ ਕਿ ਲਗਾਤਾਰ ਪ੍ਰੀਤਮ ਸਿੰਘ ਅਜਿਹੇ ਵਾਰਡ ਤੋਂ ਲਗਾਤਾਰ ਕੌਂਸਲਰ ਬਣਦੇ ਰਹੇ ਹੈ, ਤਾਂ ਉਹਨਾਂ ਦੀ ਪੰਥ ਪ੍ਰਸਤੀ ਦੇ ਪ੍ਰਤੀ ਅਕਾਲੀ ਦਲ ਦਾ ਨਾ ਪੱਖੀ ਹੁੰਗਾਰਾ ਹੀ ਅਕਾਲੀ ਦਲ ਨੂੰ ਮਹਿੰਗਾ ਪੈ ਸਕਦਾ ਹੈ, ਕਿਉਂਕਿ ਜਿਸ ਤਰ੍ਹਾਂ ਕੁਲਵੰਤ ਸਿੰਘ ਮੰਨਣ ਦਾ ਜ਼ਿਕਰ ਹੋ ਰਿਹਾ ਹੈ, ਤਾਂ ਪ੍ਰੈਸ ਕਾਨਫਰੰਸ ਦੇ ਵਿੱਚ ਸਰਜੀਤ ਕੌਰ ਤੇ ਉਹਨਾਂ ਦੇ ਸਾਥੀਆਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਕਿਸ ਤਰ੍ਹਾਂ ਦਾ ਧੋਖਾ, ਕਿਸ ਤਰ੍ਹਾਂ ਦੀ ਸਾਜ਼ਿਸ਼ ਦੇ ਨਾਲ ਉਹਨਾਂ ਦੇ ਕਾਗਜ਼ ਵਾਪਸ ਲੈਣੇ ਚਾਹੇ, ਚੋਣ ਨਿਸ਼ਾਨ ਤੱਕੜੀ ਵਾਪਸ ਲੈਣਾ ਚਾਹਿਆ। ਤਾਂ ਹੁਣ ਇਹ ਵੀ ਕਿਹਾ ਜਾ ਰਿਹਾ ਕਿ ਜੇ ਸਰਜੀਤ ਕੌਰ ਤੱਕੜੀ ਦੇ ਨਿਸ਼ਾਨ ਤੇ ਲੜਦੀ ਹੈ, ਇਸ ਤਰ੍ਹਾਂ ਅਕਾਲੀ ਦਲ ਨੇ ਆਪਣੇ ਪੈਰ ਪਿੱਛੇ ਖਿੱਚਿਆ, ਤਾਂ ਜਲੰਧਰ ਪੱਛਮੀ ਵਿਧਾਨ ਸਭਾ ਦੀ ਸੀਟ ਤੇ ਸਰਜੀਤ ਕੌਰ ਨੂੰ ਵੱਡੀ ਸਿੰਪਥੀ ਮਿਲ ਸਕਦੀ ਹੈ, ਕਿਉਂਕਿ ਉਹਨਾਂ ਨੇ ਅਪੀਲ ਕੀਤੀ ਹੈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰਕ ਮੈਂਬਰਾਂ ਨੂੰ, ਭਾਈ ਸਰਬਜੀਤ ਸਿੰਘ ਨੂੰ ਵੀ ਆਖਿਆ ਕਿ ਉਹਨਾਂ ਦੇ ਹੱਕ ਵਿੱਚ ਆ ਕੇ ਡਟਣ। ਤਾਂ ਕਹਿ ਸਕਦੇ ਹਾਂ ਕਿ ਸਰਜੀਤ ਕੌਰ ਦੇ ਮਸਲੇ ਤੇ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਨਤੀਜਿਆਂ ਤੋਂ ਬਾਅਦ ਕਿਰਕਰੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਬੇਸ਼ੱਕ ਜਲੰਧਰ ਪੱਛਮੀ ਵਿਧਾਨ ਸਭਾ ਦੀ ਸੀਟ ਭਾਜਪਾ ਦੇ ਪੱਖ ਦੀ ਹੋਵੇ ਜਾਂ ਜਿਸ ਤਰ੍ਹਾਂ ਹੁਣ ਆਮ ਆਦਮੀ ਪਾਰਟੀ ਪੂਰੀ ਤਾਕਤ ਦੇ ਨਾਲ, ਪੰਜਾਬ ਦੇ ਮੁੱਖ ਮੰਤਰੀ ਖੁਦ ਜਲੰਧਰ ਵਿੱਚ ਡੇਰੇ ਲਗਾ ਕੇ ਲੜਾਈ ਲੜ ਰਿਹਾ ਹੈ ਤੇ ਕਾਂਗਰਸ ਦੇ ਬਹੁਤ ਸਾਰੇ ਦਿੱਗਜ ਆਗੂ ਵੀ ਡੇਰਾ ਲਗਾ ਕੇ ਮੋਰਚਾ ਬਣਾ ਕੇ ਬੈਠੇ ਹੋਏ ਆ ਤੇ ਤੇ ਸੁਨੀਲ ਜਾਖੜ ਦੀ ਅਗਵਾਈ ਵਿੱਚ ਭਾਜਪਾ ਦੇ ਦਿੱਗਜ ਆਗੂ ਜਲੰਧਰ ਵਿੱਚ ਸਖਤ ਮੁਕਾਬਲਾ ਦੇਣ ਦੀ ਤਿਆਰੀ ਵਿੱਚ ਦਿਖਾਈ ਦੇ ਰਿਹਾ। ਹੁਣ ਜਿੱਤ ਹਾਰ ਇੱਕ ਪਾਸੇ ਰਹਿ ਗਈ, ਤਾਂ ਕਿਹਾ ਜਾ ਰਿਹਾ ਕਿ ਸਰਜੀਤ ਕੌਰ ਕਿੰਨੀ ਕੁ ਵੋਟ ਲੈ ਕੇ ਜਾ ਸਕਦੀ ਹੈ। ਬਹੁਤ ਸਾਰੇ ਸੋਸ਼ਲ ਮੀਡੀਆ ਦੇ ਉੱਤੇ ਸਰਜੀਤ ਕੌਰ ਦੇ ਹੱਕ ਵਿੱਚ ਪ੍ਰਚਾਰ ਦਿਖਾਈ ਦੇ ਰਿਹਾ, ਜਾਂ ਕਹਿ ਸਕਦੇ ਹਾਂ ਕਿ ਜਿਸ ਤਰ੍ਹਾਂ ਭਾਈ ਸਰਬਜੀਤ ਸਿੰਘ ਨੂੰ ਫਰੀਦਕੋਟ ਤੋਂ ਵੱਡਾ ਹੁੰਗਾਰਾ ਕੁਝ ਦਿਨਾਂ ਵਿੱਚ ਮਿਲਿਆ ਸੀ, ਤਾਂ ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਨੇ ਆਪਣਾ ਫੈਸਲਾ ਵਾਪਸ ਲਿਆ, ਉਸ ਦਾ ਵੱਡਾ ਲਾਭ ਸਰਜੀਤ ਕੌਰ ਨੂੰ ਮਿਲ ਸਕਦਾ। ਤੇ ਪਹਿਲਾਂ ਵੀ ਉਹਨਾਂ ਦੇ ਪੰਥਕ ਪਰਿਵਾਰ ਕਰਕੇ, ਉਹਨਾਂ ਦੀ ਆਪਣੀ ਇਮੇਜ ਕਰਕੇ ਉਹ ਹਮੇਸ਼ਾ ਕੌਂਸਲਰ ਬਣਦੇ ਆਏ ਆ। ਰਾਜਪੂਤ ਭਾਈਚਾਰੇ ਦੀ ਉਸ ਇਲਾਕੇ ਵਿੱਚ ਵੱਡੀ ਵੋਟ ਹੈ, ਜਾਂ ਲੋਕ ਸਭਾ ਨਤੀਜਿਆਂ ਤੋਂ ਬਾਅਦ ਜਿਸ ਤਰ੍ਹਾਂ ਤਸਵੀਰ ਸਪਸ਼ਟ ਹੋਈ ਹੈ ਕਿ ਕਿੰਨੇ ਕੁ ਫਰਕ ਦੇ ਨਾਲ ਪਾਰਟੀਆਂ ਵਿੱਚ ਜਿੱਤ ਹਾਰ ਬਣੀ ਸੀ, ਤਾਂ ਜਿਸ ਤਰ੍ਹਾਂ ਛੱਬੀ ਸੌ ਜਾਂ ਪੈਂਤੀ ਸੌ ਵੋਟ ਦੇ ਕਰੀਬ ਹਮੇਸ਼ਾ ਸਰਜੀਤ ਕੌਰ ਦਾ ਪਰਿਵਾਰ ਫਰਕ ਪਾਉਂਦਾ ਰਿਹਾ ਹੈ, ਜਾਂ ਨਤੀਜਿਆਂ ਦੇ ਵਿੱਚ ਕੋਈ ਫਰਕ ਨਜ਼ਰ ਆਇਆ ਹੈ, ਤਾਂ ਕਿਹਾ ਜਾ ਰਿਹਾ ਕਿ ਜੇ ਸਰਜੀਤ ਕੌਰ ਵੱਡੀ ਵੋਟ ਲਿਜਾਣ ਵਿੱਚ ਕਾਮਯਾਬ ਹੁੰਦੇ ਹੈ, ਤਾਂ ਫਿਰ ਚਰਚਾ ਇੱਕ ਵਾਰ ਫਿਰ ਬਣੇਗੀ ਕਿ ਸੁਖਬੀਰ ਸਿੰਘ ਬਾਦਲ ਵੱਲੋਂ ਜਾਂ ਪਾਰਟੀ ਵੱਲੋਂ ਲਿਆ ਗਿਆ ਫੈਸਲਾ ਉਹਨਾਂ ਨੂੰ ਮਹਿੰਗਾ ਪੈ ਸਕਦਾ ਹੈ। ਤਾਂ ਫਿਰ ਲੋਕਾਂ ਦੇ ਵਿੱਚ ਇਸ ਤਰ੍ਹਾਂ ਦਾ ਪ੍ਰਭਾਵ ਜ਼ਰੂਰ ਜਾਏਗਾ ਕਿ ਸਰਜੀਤ ਕੌਰ ਬੇਸ਼ੱਕ ਤੱਕੜੀ ਦੇ ਨਾਲ, ਸਿੰਥੀ ਦੇ ਨਾਲ ਵੋਟਾਂ ਲੈ ਗਏ ਹੋਣ। ਤਾਂ ਇੱਕ ਵਾਰ ਫਿਰ ਉਸੇ ਤਰ੍ਹਾਂ ਦੀ ਚਰਚਾ ਜਲੰਧਰ ਪੱਛਮੀ ਵਿਧਾਨ ਸਭਾ ਵਿੱਚ ਆਏ ਨਤੀਜਿਆਂ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦੇ ਆਲੇ ਦੁਆਲੇ ਘੁੰਮਦੀ ਵਿਖਾਈ ਦੇਗੀ। ਜਿਸ ਤਰ੍ਹਾਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਦੇ ਸਮੇਤ ਸਿਕੰਦਰ ਸਿੰਘ ਮਲੂਕਾ, ਗੁਰਪ੍ਰਤਾਪ ਸਿੰਘ ਵਡਾਲਾ, ਬੀਬੀ ਜਗੀਰ ਕੌਰ ਇਹ ਗੱਲ ਕਹਿ ਰਿਹਾ ਕਿ ਭਾਈ ਅੰਮ੍ਰਿਤਪਾਲ ਸਿੰਘ ਤੇ ਫਰੀਦਕੋਟ ਦੀ ਸੀਟ ਦੇ ਉੱਤੇ ਅਕਾਲੀ ਦਲ ਲੋਕਾਂ ਦੇ ਜਜ਼ਬਾਤਾਂ ਦੀ ਤਰਜਮਾਨੀ ਨਹੀਂ ਕਰ ਸਕਿਆ, ਉਹਨਾਂ ਦੇ ਹੱਕ ਵਿੱਚ ਬੋਲਣ ਦੇ ਵੀ ਵੱਖਰੇ ਹੀ ਅਰਥ ਤੇ ਮਾਇਨੇ ਕੱਢੇ ਜਾ ਰਹੇ ਆ। ਕਿਹਾ ਜਾ ਰਿਹਾ ਕਿ ਜਿਸ ਤਰ੍ਹਾਂ ਦੀ ਤਲਾਸ਼ ਵਿਰੋਧੀ ਜਾਂ ਬਾਗੀ ਧਿਰ ਕਰ ਰਿਹਾ ਹੈ, ਕਿਤੇ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦੀ ਅਗਵਾਈ ਕਰ ਸਕਦਾ ਹੈ। ਤਾਂ ਬਹੁਤ ਸਾਰੀਆਂ ਚਰਚਾਵਾਂ ਜਿਹੜੀਆਂ ਨੇ ਉਹ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਜੋੜ ਕੇ ਦੇਖੀਆਂ ਜਾ ਰਹੀਆਂ ਨੇ ਕਿ ਬਾਗੀ ਜਾਂ ਵਿਰੋਧੀ ਧਿਰ ਭਾਈ ਅੰਮ੍ਰਿਤਪਾਲ ਸਿੰਘ ਜਾਂ ਉਹਨਾਂ ਪੰਥਕ ਲੋਕਾਂ ਦਾ ਸਾਥ ਲੱਭ ਰਹੀ ਹੈ, ਜਾਂ ਜਿਸ ਢੰਗ ਨਾਲ ਇਸ ਗੱਲ ਨੂੰ ਪ੍ਰਚਾਰਿਆ ਜਾ ਰਿਹਾ ਹੈ ਕਿ ਪੰਥਕ ਰੋਹ ਰੀਤਾਂ ਤੋਂ ਹਟ ਕੇ ਅਕਾਲੀ ਦਲ ਸਿਧਾਂਤਾਂ ਤੋਂ ਤਿੜਕ ਚੁੱਕਿਆ। ਤੇ ਇਸ ਗੱਲ ਦਾ ਵੀ ਜ਼ਿਕਰ ਕਰਾਂਗੇ ਕਿ ਜਿਸ ਤਰ੍ਹਾਂ ਇੱਕ ਜੁਲਾਈ ਨੂੰ ਇਸ ਧਿਰ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣਾ ਹੈ, ਕਿਸ ਤਰ੍ਹਾਂ ਉਹ ਕੀ ਕੁਝ ਲਿਖਤੀ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਰਾਂ ਨੂੰ ਦਿੰਦੇ ਆ ਜਾਂ ਪੰਜ ਸਿੰਘ ਸਾਹਿਬਾਨ ਤੱਕ ਆਪਣੀ ਗੱਲ ਰੱਖਦੇ ਆ, ਤਾਂ ਉੱਥੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਭੂਮਿਕਾ ਵੀ ਕੀ ਹੋਏਗੀ।
ਵੇਖਣਾ ਹੋਏਗਾ ਕਿ ਦੋਨੇ ਧਿਰਾਂ ਵਿੱਚੋਂ ਇੱਕ ਧਿਰ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੁੰਦੀ ਹੈ ਤੇ ਲਿਖਤੀ ਕੀ ਕੁਝ ਦਿੰਦੀ ਹੈ, ਕਿੰਨਾ ਬੰਦਿਆਂ ਦਾ, ਕਿੰਨਾ ਸਲਾਹਕਾਰਾਂ ਦਾ ਜ਼ਿਕਰ ਹੋਏਗਾ ਤੇ ਅਕਾਲੀ ਦਲ ਦੀ ਸਰਕਾਰ ਦੇ ਸਮੇਂ ਕਿਸ ਤਰ੍ਹਾਂ ਦੀਆਂ ਖਾਮੀਆਂ, ਕਿਸ ਤਰ੍ਹਾਂ ਦੀਆਂ ਨਾਕਾਮੀਆਂ ਦਾ ਜ਼ਿਕਰ ਹੁੰਦਾ ਹੈ। ਤੇ ਇਹ ਵੀ ਦੇਖਣਾ ਹੋਏਗਾ ਕਿ ਜਿਹੜੀਆਂ ਗਲਤੀਆਂ ਅਕਾਲੀ ਦਲ ਦੀ ਸਰਕਾਰ ਦੇ ਸਮੇਂ ਹੋਈਆਂ, ਚਾਹੇ ਉਹ ਡੇਰਾ ਮੁਖੀ ਦੀ ਮਾਫੀ ਦਾ ਮਸਲਾ ਹੈ, ਚਾਹੇ ਬੇਅਦਬੀ ਦਾ ਮਸਲਾ ਹੈ, ਤਾਂ ਇਸ ਗੱਲ ਦੇ ਉੱਤੇ ਵੀ ਜ਼ਿਕਰ ਹੋ ਰਿਹਾ ਕਿ ਕਿਸ ਤਰ੍ਹਾਂ ਦੀ ਗਲਤੀ ਦੀ ਖਿਮਾ ਜਾਚਨਾ ਉਹ ਧਿਰ ਕਰਦੀ ਹੈ ਤੇ ਅਕਾਲੀ ਦਲ ਲਈ ਹੋਰ ਕਿਹੜੀਆਂ ਚੁਣੌਤੀਆਂ ਸੁਖਬੀਰ ਸਿੰਘ ਬਾਦਲ ਲਈ ਖੜ੍ਹੀਆਂ ਹੋ ਸਕਦੀਆਂ।